ਸੁਪਨਾ ਹਰੇਕ ਦਾ ਹੁੰਦਾ ਵੀ ਮੇਰੇ ਘਰੇ New Holland ਖੜਾ ਹੋਵੇ, ਪਰ ਹੁਣ ਉਹ New Holland ਖੜਾ ਸਕਦਾ।
ਚਾਹੁੰਦਾ ਖੜਾ ਹੋਵੇ,
ਇਹਦੇ ਵਿੱਚ L E D ਲਾਈਟਾਂ ਲੈ ਆਏ, ਹੀਟ ਸ਼ੀਲਡਸ ਲੈ ਆਏ, ਲਿਫਟਿੰਗ ਕਪੈਸਿਟੀ ਨੂੰ ਵਧਾਉਣ ਵਾਸਤੇ ਉਹ ਜੈਕ ਵੀ ਲਾਇਆ ਗਿਆ ਜੀ ਇਹਦੇ ਵਿੱਚ। T X plus model ਆਪਾਂ ਦੁਬਾਰੇ ਲੈ ਆਏ, ਸਟਿੱਕਰ ਜਿਹੜੀ ਡੀਕੋਲਸ ਆ ਉਹ ਅਮਰੀਕਨ ਵਾਲੇ ਲਾਤੇ ਆਪਾਂ। ਤੇਲ ਦੀ ਸਭ ਤੋਂ ਵੱਧ ਬਚਤ ਕਰਨ ਵਾਲਾ tractor ਪੰਜਾਹ ਵੀਹ ਛਪੰਜਾ ਤੀਹ ਵਾਲੀ ਲੁੱਕ 'ਚ ਖੜਾ ਸਕਦਾ ਜੀ।
ਨਵੀਂ ਲੁੱਕ ਦੇ ਵਿੱਚ ਖੜਾ ਸਕਦਾ।
ਬਿਲਕੁਲ ਜੀ। ਹੁਣ ਆਪਾਂ ਇਹਨੂੰ ਪਲੇਟਫਾਰਮ ਨੂੰ ਰੇਜ਼ ਕਰਤਾ ਵੀ ਕਸਟਮਰ ਨੂੰ ਬੈਠਣ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ, ਵਧੀਆ ਪੈਰ ਉਹਦੇ ਸੈੱਟ, ਕਲੱਚ ਤੇ ਬ੍ਰੇਕਸ ਤੇ ਵਧੀਆ ਪਹੁੰਚਦੇ ਆ ਜੀ।
ਹਾਂ, ਠੀਕ ਹੈ। ਹੂੰ ਸੈਟਲ ਜੀ। ਵੀਰ ਸਤਿ ਸ਼੍ਰੀ ਅਕਾਲ ਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ New Holland ਦਾ, ਆਪਾਂ ਕਹਿ ਦਈਏ ਵੀ ਜਿਵੇਂ ਹੁਣ C R D I series ਦੇ ਵਿੱਚ tractor ਆਉਂਦੇ ਸੀਗੇ, ਉਸੇ ਲੁੱਕ ਦੇ ਵਿੱਚ tractor ਹੈਗਾ ਛੱਤੀ ਤੀਹ T X plus। ਇਹਦੇ ਬਾਰੇ ਗੱਲਬਾਤ ਆਪਾਂ ਕਰਾਂਗੇ। ਕੀ ਹਾਲ ਚਾਲ ਬਾਈ ਮਿਲਨ?
ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ ਜੀ।
ਠੀਕ ਠਾਕ ਸਿਹਤਾਂ? ਤੇ ਕਿਵੇਂ ਰਿਸਪੌਂਸ ਆ ਰਿਹਾ ਇਸ tractor ਦਾ?
ਇਹ tractor ਜਿਹੜਾ ਹੈਗਾ ਜੀ, ਜਿਵੇਂ ਤੁਸੀਂ ਦੱਸਿਆ, ਇਹ ਆਪਣਾ ਜਿਹੜਾ ਛਪੰਜਾ ਵੀਹ H P C R, ਜਿਹਨੂੰ ਆਪਾਂ C R D I ਵੀ ਕਹਿ ਦਿੰਦੇ ਆ, ਉਹਦੇ ਡੀਕੋਲਸ ਦੇ ਵਿੱਚ ਆਪਾਂ ਲੈ ਕੇ ਆਏ ਆ ਜੀ।
ਹੂੰ C R D ਕਹਿੰਦੇ ਆ ਜੀ।
T X ਨੂੰ ਦੁਬਾਰਾ ਆਪਾਂ ਰਿਵਾਈਵ ਕੀਤਾ।
ਜੀ,
ਇਹ ਜਿਹੜੀ ਡੀਕੋਲਿੰਗ ਹੈ, ਇਹਨੂੰ ਅਸੀਂ ਡੀਕੋਲਿੰਗ ਕਹਿੰਦੇ ਹੁੰਦੇ ਆਪਾਂ ਪੰਜਾਬੀ ਭਾਸ਼ਾ 'ਚ ਸਟਿੱਕਰ ਕਹਿ ਲੈਂਦੇ ਆ।
ਸਟਿੱਕਰ ਕਹਿ ਦਈਏ। ਹਾਂ ਜੀ।
ਇਹ ਜਿਹੜੀ ਅਮਰੀਕਨ ਡੀਕੋਲ ਹੈ, ਮਤਲਬ ਗ੍ਰੇ ਸਟਿੱਕਰਿੰਗ ਜਿਹੜੀ ਹੈਗੀ ਹੈ, ਗ੍ਰੇ ਕਲਰ, ਇਹ ਅਮਰੀਕਨ ਡੀਕੋਲਸ ਦੇ ਨਾਲ ਅਸੀਂ ਲੈ ਕੇ ਆਏ ਆ।
ਹੂੰ
ਇਹਦੇ ਵਿੱਚ ਅਸੀਂ ਬਹੁਤੇ ਫਰਕ ਪਾਏ ਨੇ ਜੀ, ਸੋਹਣੀਆਂ ਚੀਜ਼ਾਂ ਤੇ ਨਵੀਆਂ ਚੀਜ਼ਾਂ ਜਿਹੜੀਆਂ ਆਪਣੇ ਜ਼ਿਮੀਂਦਾਰਾਂ ਦੇ ਕੰਮ ਆਉਣ ਉਹ ਲੈ ਕੇ ਆਏ ਆ।
ਜੀ ਜੀ।
ਸਲੈਂਸਰ ਜਿਹੜਾ ਕੁਛ ਕੁ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਕਹਿਣਾ ਸੀ ਬਾਈ ਇੱਥੇ ਕਿਤੇ ਨਾ ਕਿਤੇ ਨਾ ਦਿੱਕਤ ਆਉਂਦੀ ਹੈ, ਉਹਨੂੰ ਅਸੀਂ ਬਾਹਰ ਕੱਢਤਾ ਜੀ।
ਆਉਂਦੀ ਆ। ਹਾਂ ਜੀ
ਸਭ ਤੋਂ ਪਹਿਲੀ ਗੱਲ ਜਿਹੜਾ ਆਪਣੇ ਸਾਹਮਣੇ ਜ਼ਿਮੀਂਦਾਰ ਭਰਾਵਾਂ ਨੂੰ ਦਿਖ ਰਿਹਾ ਹੋਣਾ ਜੀ।
ਜੀ
ਉਹ ਤੋਂ ਬਾਅਦ ਅਗਲੀ ਚੀਜ਼ ਆਪਾਂ ਇਹਦੇ ਵਿੱਚ L E D ਲਾਈਟਾਂ ਲੈ ਆਏ, D R L, ਇਹਦੇ ਵਿੱਚ D R L ਲੱਗੇ ਹੋਏ ਨੇ, ਜਿਵੇਂ ਗੱਡੀਆਂ 'ਚ ਹੁੰਦੇ ਆ, ਦਿਨੇ ਮਤਲਬ ਜਗਦਾ ਰਹਿੰਦਾ ਜੀ ਇਹ।
ਜੀ। ਹੂੰ ਜੀ
ਪਿੱਛੇ ਆਪਾਂ L E D lights ਲੈ ਆਏ ਇਹਦੇ 'ਚ, ਤੇ ਉਹ ਤੋਂ ਬਾਅਦ ਹੀਟ ਸ਼ੀਲਡਸ ਲੈ ਆਏ ਵੀ ਜਿਹੜੀ ਇੰਜਨ ਦੀ ਗਰਮੀ ਹੈ ਆਪਣੇ ਆਪਰੇਟਰ ਤੱਕ ਨਾ ਪਹੁੰਚੇ ਜੀ।
ਜੀ ਜੀ, ਨਾ ਜਾਵੇ ਜੀ।
ਉਹ ਤੋਂ ਬਾਅਦ ਜਿਹੜਾ ਪਲੇਟਫਾਰਮ ਹੈ, ਪਹਿਲਾਂ ਆਪਣਾ ਥੱਲੇ ਹੁੰਦਾ ਸੀ ਜੀ ਇਦੋਂ, ਹੁਣ ਆਪਾਂ ਇਹਨੂੰ ਪਲੇਟਫਾਰਮ ਨੂੰ ਰੇਜ਼ ਕਰਤਾ ਵੀ ਕਸਟਮਰ ਨੂੰ ਬੈਠਣ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ, ਵਧੀਆ ਪੈਰ ਉਹਦੇ ਸੈੱਟ, ਕਲੱਚ ਤੇ ਬ੍ਰੇਕਸ ਤੇ ਵਧੀਆ ਪਹੁੰਚਦੇ ਆ ਜੀ।
ਠੀਕ ਹੈ। ਹੂੰ ਸੈਟਲ ਜੀ
ਇਹ ਤੋਂ ਬਾਅਦ ਜੀ ਅਗਲੀ ਚੀਜ਼ ਜਿਹੜਾ ਆਪਣਾ ਇੰਸਟਰੂਮੈਂਟ ਕਲਸਟਰ ਹੈ, ਬਹੁਤ ਸਾਲਾਂ ਤੋਂ ਸਾਡਾ ਇੱਕੋ ਹੀ ਕਲਸਟਰ ਚੱਲ ਰਿਹਾ ਸੀਗਾ, ਤੇ ਉਹ ਕਲਸਟਰ ਦੇ ਵਿੱਚ ਵੀ ਅਸੀਂ ਕੁਝ ਬਦਲਾਵ ਕੀਤੇ ਨੇ, ਉਹਨੂੰ ਥੋੜ੍ਹਾ ਜਿਹਾ ਸੋਹਣਾ ਬਣਾਤਾ ਜੀ ਪਹਿਲਾਂ ਨਾਲੋਂ।
ਜੀ ਜੀ ਜੀ
ਉਹ ਤੋਂ ਬਾਅਦ ਪਿੱਛੇ ਜਿਹੜਾ ਇਹਦਾ ਅਸਿਸਟ ਰੈਮ ਜੈਕ ਆਉਂਦਾ ਲਿਫਟਿੰਗ ਕਪੈਸਿਟੀ ਨੂੰ ਵਧਾਉਣ ਵਾਸਤੇ, ਉਹ ਜੈਕ ਵੀ ਲਾਇਆ ਗਿਆ ਜੀ ਇਹਦੇ ਵਿੱਚ।
ਜੀ, ਠੀਕ ਹੈ।
ਹਾਂਜੀ,
ਹੂੰ ਜਿੱਦਾਂ ਸਪੈਸ਼ਲ ਐਡੀਸ਼ਨ ਦੇ ਵਿੱਚ ਆਉਂਦਾ ਸੀ ਜੀ।
ਜਿੱਦਾਂ ਸਪੈਸ਼ਲ ਐਡੀਸ਼ਨ ਦੇ ਵਿੱਚ ਆਉਂਦਾ ਸੀ ਜੀ। ਵੀ ਕੁੱਲ ਮਿਲਾ ਕੇ ਇਹ ਹੈ ਜੀ, ਇਹ tractor ਆਪਾਂ ਅੱਜ ਲਾਂਚ ਹੀ ਕਰ ਰਹੇ ਹਾਂ ਇੱਕ ਤਰ੍ਹਾਂ।
ਇੱਕ ਇਹਦੇ ਤੇ ਲੱਗਿਆ ਹੋਇਆ ਸਟਿੱਕਰ ਸੈਂਸੋਮੈਟਿਕ ਚੌਵੀ, ਇਹਦਾ ਆਪਾਂ ਕੀ ਕਹਿ ਸਕਦੇ ਹਾਂਗੇ?
ਹਾਂਜੀ, ਇਹ ਇਹ ਲਿਫਟ ਲਿਫਟ ਦਾ ਆਪਣਾ ਫੀਚਰ ਹੈ ਜੀ, ਆਪਣੇ ਸਪੈਸ਼ਲ ਐਡੀਸ਼ਨ 'ਚ ਵੀ ਹੈ ਸੈਂਸੋਮੈਟਿਕ ਸਿਸਟਮ।
ਲਿਫਟ ਦੇ ਵਿੱਚ ਕੁਝ ਸਪੈਸ਼ਲ ਇਹਦੇ? ਜੀ
ਇਹ ਚੌਵੀ ਸੈਂਸਰਸ ਨੇ, ਮਤਲਬ ਇਹ tractor ਦੀਆਂ ਐਡਜਸਟਮੈਂਟਸ ਨੇ, ਇਹ ਉਹਨਾਂ ਨੂੰ ਮਤਲਬ ਆਪਾਂ ਸੈਟਲ ਕਰ ਸਕਦੇ ਹਾਂ ਆਪਣੇ ਇੰਪਲੀਮੈਂਟ ਦੇ ਹਿਸਾਬ ਨਾਲ।
ਜੀ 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 ਜੀ
ਹਾਂਜੀ, ਤੇ ਮਤਲਬ ਲਿਫਟ ਵੀ ਇਹਦੀ ਹੁਣ ਸਪੈਸ਼ਲ ਐਡੀਸ਼ਨ ਵਾਲੀ ਹੈ, ਸਟਿੱਕਰ ਜਿਹੜੀ ਡੀਕੋਲਸ ਆ ਉਹ ਅਮਰੀਕਨ ਵਾਲੇ ਲਾਤੇ ਆਪਾਂ, T X plus model ਆਪਾਂ ਦੁਬਾਰੇ ਲੈ ਆਏ।
ਜੀ।
ਇਹਨੂੰ ਬਹੁਤ ਪਸੰਦ ਕਰਦਾ ਸੀ ਆਪਣਾ ਜ਼ਿਮੀਂਦਾਰ ਭਰਾ, ਇਸ ਲਈ ਇਹਨੂੰ ਲੈ ਕੇ ਆਏ ਆ ਜੀ।
ਇਹ ਇਨਲਾਈਨ ਫਿਊਲ ਦੇ ਵਿੱਚ।
ਇਨਲਾਈਨ ਪੰਪ ਦੇ ਵਿੱਚ ਹੈ ਜੀ ਆਪਣਾ।
ਹੂੰ ਤੇ ਬਾਕੀ ਆਪਾਂ ਇੱਕ ਇੱਕ ਗੱਲ ਇਦਾਂ ਕਹਿ ਸਕਦੇ ਹਾਂ ਵੀ ਇਹ ਸਾਰਾ ਸਪੈਸ਼ਲ ਐਡੀਸ਼ਨ ਹੀ ਹੋ ਗਿਆ ਇਨਲਾਈਨ ਦੇ ਵਿੱਚ।
ਇਨਲਾਈਨ ਦੇ ਵਿੱਚ, ਹਾਂਜੀ।
ਹੂੰ
ਤੇ ਇਹਦੇ ਵਿੱਚ ਗੇਅਰ ਬਾਕਸ ਵੀ ਯੂਜੀ ਗੇਅਰ ਬਾਕਸ ਹੈ ਜੀ, ਸਪੈਸ਼ਲ ਐਡੀਸ਼ਨ ਵਾਲਾ।
ਠੀਕ ਹੈ।
ਇਨਲਾਈਨ ਪੰਪ, T X ਛੱਤੀ ਦੀ T X ਦੇ ਨਾਮ ਦੇ ਨਾਲ, ਅਮਰੀਕਨ ਡੀਕੋਲਸ, ਸਲੈਂਸਰ ਬਾਹਰ ਹੋ ਗਿਆ, ਕੁਛ ਕੁ ਇਹਦੀਆਂ ਆਪਾਂ ਚੇਂਜਸ ਕਰਤੇ ਨੇ। ਮਤਲਬ ਇਹ ਬਹੁਤ ਸੋਹਣਾ ਤੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਇਹਦਾ।
ਜੇ ਜੇ ਆਪਾਂ ਇਹਦੀ ਟਰਾਂਸਮਿਸ਼ਨ ਦੇ ਬਾਰੇ ਥੋੜੀ ਜਿਹੀ ਡੀਪਲੀ ਗੱਲ ਕਰੀਏ, ਆਪਾਂ ਨੂੰ ਕਿੰਨੀਆਂ ਸਪੀਡਾਂ ਵਗੈਰਾ ਇਹਦੇ ਵਿੱਚ ਮਿਲਦੀਆਂ ਨੇ?
ਇਹਦੇ ਵਿੱਚ ਜੀ ਆਪਣੇ ਉਹੀ low, medium, high gear box ਹੈ।
ਜੀ।
ਮਤਲਬ ਬਾਰਾਂ ਸਪੀਡਾਂ ਫਾਰਵਰਡ ਨੇ, ਤਿੰਨ ਸਪੀਡਾਂ ਬੈਕਵਰਡ ਨੇ।
ਬੈਕਵਰਡ
ਅਪਗ੍ਰੇਡਡ ਜਿਹਨੂੰ ਆਪਾਂ ਕਹਿੰਦੇ ਆ ਯੂਜੀ ਗੇਅਰ ਬਾਕਸ ਹੈ ਜੀ।
ਯੂਜੀ ਗੇਅਰ ਜੀ।
ਸੁਪਰ ਪਲੱਸ ਜਿਵੇਂ ਅੱਜ ਕੱਲ੍ਹ ਚੱਲਦਾ ਪੰਜਾਹ ਹਾਰਸ ਪਾਵਰ ਦਾ tractor, ਉਹਦੇ ਲਈ ਆਪਾਂ ਨੂੰ ਚਾਹੀਦਾ ਹੁੰਦਾ ਜੀ, ਸੌਰੀ, ਸੁਪਰ ਸੀਡਰ ਚੱਲਦਾ, ਸੌਰੀ ਮੈਂ ਸੁਪਰ ਪਲੱਸ ਕਹਿ ਗਿਆ, ਸੁਪਰ ਸੀਡਰ ਚੱਲਦਾ, ਆਪਣਾ rotavator ਚੱਲਦਾ ਜੀ, ਬੇਲਰ ਚੱਲਦਾ ਜੀ, ਉਹਨਾਂ ਲਈ ਸਭ ਤੋਂ ਵੱਧ ਕੰਪੈਟੀਬਲ tractor, ਤੇਲ ਦੀ ਸਭ ਤੋਂ ਵੱਧ ਬਚਤ ਕਰਨ ਵਾਲਾ tractor.
ਜੀ। ਸੁਪਰ ਸੀਡਰ ਚੱਲਦਾ। ਹੂੰ ਜੀ। ਹੂੰ ਜੀ।
ਤੇ ਇਹਦੀ ਜਿਹੜੀ ਰੇਟਡ ਆਰਪੀਐਮ ਹੈ ਉਹ ਵੀ ਆਪਾਂ ਥੱਲੇ ਲੈ ਆਏ ਆ। ਮਤਲਬ ਜਿਵੇਂ ਜ਼ਿਮੀਂਦਾਰ ਨੇ ਅਠਾਰਾਂ ਸੌ ਤੋਂ ਦੋ ਸੌ ਦੋ ਹਜ਼ਾਰ ਚੱਕਰ ਦੇ ਵਿੱਚ ਆਪਰੇਟ ਕਰਨਾ ਹੁੰਦਾ, ਉਹਨਾਂ ਚੱਕਰਾਂ ਦੇ ਵਿੱਚ ਇਹਨੂੰ ਇਹਦੇ ਤੇ ਆਪਾਂ ਨੂੰ ਮੈਕਸਿਮਮ ਪਾਵਰ ਮਿਲ ਜੂਗੀ,
ਜ਼ਿਆਦਾ ਆਪਰੇਟ ਕਰਨਾ ਹੁੰਦਾ, ਤੇ ਪੰਜ ਸੌ ਚਾਲੀ ਆਪਣੇ ਪੂਰੇ ਹੋ ਜਾਣਗੇ,
ਪੂਰੇ ਹੋ ਜਾਣਗੇ ਤੇ ਉਹਦੇ ਨਾਲ ਤੇਲ ਦਾ ਖਰਚਾ ਜਿਹੜਾ ਘਟੂਗਾ ਜੀ।
ਘਟੂਗਾ ਜੀ।
ਹਾਂਜੀ
ਤੇ ਬਾਕੀ ਜੇ ਆਪਾਂ ਲੁੱਕ ਦੇ ਰਿਗਾਰਡਿੰਗ ਗੱਲ ਕਰੀਏ ਵੀਰੋ, tractor ਦਿਖਣ ਦੇ ਵਿੱਚ ਬਹੁਤ ਸੋਹਣਾ, ਕਿਉਂਕਿ ਹੁਣ ਜਿਹੜੀ ਚੀਜ਼ ਮੇਰੇ ਪਰਸਨਲੀ ਆਪਦੇ ਮਾਈਂਡ ਦੇ ਵਿੱਚ ਚੱਲਦੀ ਹੁੰਦੀ ਸੀ ਮਿਲਨ ਬਾਈ, ਜੇ ਮੈਂ ਉਹਦੀ ਗੱਲ ਕਰਾਂ ਹਨਾ, ਹੁਣ ਜਿਹੜਾ ਛੱਤੀ ਆਪਣਾ ਸੋਰੀ ਛਪੰਜਾ ਵੀਹ ਆ ਤੇ ਛਪੰਜਾ ਤੀਹ tractor ਆ, ਉਹਦੀ ਲੁੱਕ ਇਸ ਸਟਿੱਕਰਾਂ ਦੇ ਵਿੱਚ ਮੈਨੂੰ ਬਹੁਤ ਸੋਹਣੀ ਲੱਗੀ ਸੀਗੀ ਜਦੋਂ ਲਾਂਚਿੰਗ ਦੇ ਟਾਈਮ ਵੀਡੀਓ ਬਣਾਈ ਸੀ ਮੈਂ, ਠੀਕ ਆ।
ਹਾਂਜੀ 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 ਹਾਂਜੀ
ਪਰ ਜਿਹੜਾ ਉਹ ਉਸ ਕੈਟਾਗਰੀ ਦੇ tractor ਨੇਗੇ ਪੈਂਹਠ ਜਾਂ ਪਝੱਤਰ ਐਚ ਪੀ ਦੀ ਜੇ ਆਪਾਂ ਗੱਲ ਕਰੀਏ, ਉਹ ਹਰ ਇੱਕ ਜ਼ਿਮੀਂਦਾਰ ਵਾਸਤੇ ਜ਼ਰੂਰਤ ਹੈ ਨਹੀਂ ਗੀ। ਜਿਹਨੇ ਕਿਸੇ ਨੇ ਦਸ ਗਿਆਰਾਂ ਕਿੱਲਿਆਂ ਦੀ, ਬਾਰਾਂ ਪੰਦਰਾਂ ਕਿੱਲਿਆਂ ਦੀ ਖੇਤੀ ਕਰਨੀ ਆ, ਉਹਨੂੰ ਐਡੇ ਵੱਡੇ tractor ਦੀ ਜ਼ਰੂਰਤ ਹੁੰਦੀ ਨਹੀਂ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਤਾਂ ਕਰਕੇ ਇਹਦੇ ਆਉਣ ਨਾਲ ਵੀ ਉਸ ਡਿਜ਼ਾਈਨ ਵਾਲਾ tractor ਇੱਕ ਮੀਡੀਅਮ ਕਿਸਾਨ ਵਾਸਤੇ ਆ ਗਿਆ, ਠੀਕ ਹੈ।
ਬਿਲਕੁਲ ਜੀ। ਜਿਹੜਾ ਬੰਦਾ ਕੋਈ ਖਰੀਦਣਾ ਜਿਹੜਾ ਬੰਦਾ ਖਰੀਦਣਾ ਚਾਹੁੰਦਾ ਸੀ, ਤੁਸੀਂ ਮੇਰੇ ਮੇਰੇ ਵੀ ਦਿਲ ਦੀ ਗੱਲ ਬੁੱਝ ਲਈ।
ਜਿੱਦਾਂ ਮੇਰਾ ਡ੍ਰੀਮ ਸੀ ਜਦ ਕਹਿ ਦਈਏ ਇਹ ਚੀਜ਼ ਹੋ ਗਈ
ਹੁਣ ਹਰੇਕ ਜ਼ਿਮੀਂਦਾਰ ਪੰਜਾਬ 'ਚ ਬਹੁਤੇ ਜ਼ਿਮੀਂਦਾਰ ਜਿਹੜੇ ਕਹਿ ਲਈਏ ਆਪਾਂ ਮਾਰਜੀਨਲ ਜ਼ਿਮੀਂਦਾਰ ਨੇ, ਜਿੰਨਾ ਜਿਹੜੇ tractor ਲੈਣਾ ਚਾਹੁੰਦੇ ਨੇ, ਸੁਪਨਾ ਹਰੇਕ ਦਾ ਹੁੰਦਾ ਵੀ ਮੇਰੇ ਘਰੇ New Holland ਖੜਾ ਹੋਵੇ, ਪਰ ਹੁਣ ਉਹ New Holland ਖੜਾ ਸਕਦਾ ਤੇ ਪਲੱਸ ਛਪੰਜਾ ਵੀਹ, ਛਪੰਜਾ ਤੀਹ ਵਾਲੀ ਲੁੱਕ 'ਚ ਖੜਾ ਸਕਦਾ ਜੀ।
ਜੀ, ਲੈਣਾ ਚਾਹੁੰਦਾ ਖੜਾ ਹੋਵੇ, ਨਵੀਂ ਲੁੱਕ ਦੇ ਵਿੱਚ ਖੜਾ ਸਕਦਾ।
ਬਿਲਕੁਲ ਜੀ।
ਹਾਂ, ਕਿਉਂਕਿ ਉਹ ਪੁਰਾਣੀ ਲੁੱਕ ਹੈਗੀ ਬਹੁਤ ਸੋਹਣੀ ਆ, ਇੰਨਾ ਜ਼ਿਆਦਾ ਮੈਂ ਕਹਿੰਦਾ ਵੀ ਉਹਨੂੰ ਪਿਆਰ ਦਿੱਤਾ ਹੋਇਆ ਕਿਸਾਨਾਂ ਨੇ, ਰਹੇ ਰੱਬ ਦਾ ਨਾਂ ਆਪਾਂ ਕਹਿ ਦਈਏ ਹਨਾ ਵੀ, ਪਰ ਇਹ ਵੀ ਕਿਤੇ ਨਾ ਕਿਤੇ ਹੁਣ ਦਿਲ ਦੇ ਵਿੱਚ ਘਰ ਕਰ ਰਹੀ ਹੈ ਲੁੱਕ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਸੋ ਵੀਰੋ, ਕਿਵੇਂ ਲੱਗਿਆ ਤੁਹਾਨੂੰ tractor? ਮੈਨੂੰ ਬਹੁਤ ਪਸੰਦ ਆਇਆ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।